ਇਹਨਾਂ ਜਦੋਂ ਡਾਂਗ ਲੈ ਕੇ ਭੱਜੇ, ਉਹ ਭੱਜੇ ਪਿਸਟਲ ਲੈ ਕੇ ਭੱਜ ਗਏ ਇੱਕ ਵਾਰੀ ਜੀ। ਇੱਕ ਗੱਡੀ ਉਤਰੀ, ਉਹਦੇ ਵਿੱਚ 12 ਬੋਰ 315 ਹਥਿਆਰ ਲੈ ਕੇ ਉਤਰੇ, ਇਹਨਾਂ ਨੂੰ ਪਤਾ ਨਹੀਂ ਸੀ ਕੋਈ। 2-4 ਕਿੱਲੇ ਤੇ ਕਿੱਲੇ ਡੇਢ ਕਿੱਲੇ ਤੋਂ ਮੁੜ ਕੇ ਫਾਇਰਿੰਗ ਉਹਨਾਂ ਕੀਤੀ ਆ ਤੇ ਤਿੰਨ ਬੰਦੇ ਫੱਟੜ ਕਰਤੇ, ਦੋ ਮੌਕੇ ਤੇ ਮੌਤ ਹੋ ਗਈ।
ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀਆਂ ਦਾ ਜੀ ਕੋਈ ਅੰਤ ਨਹੀਂ ਕਿੰਨੀ ਚੱਲੀ।
ਇਹ ਵਟਾਂਦਰਾ 40 ਸਾਲ ਹੋ ਗਏ ਪਹਿਲਾਂ ਵੀ ਹੋਇਆ। ਆਹੋ, ਉਹਨੇ ਚਾਣ ਚਾਣ ਕੇ ਗੱਟੇ ਤੇ ਪਿਸਤੌਲ ਤੇ 12 ਬੋਰ ਦੀਆਂ ਰਫਲਾਂ ਇਹ ਦੇਸੀ ਜਾਂਦੇ ਨੇ ਗੋਲੀਆਂ ਸੁਣਿਆ ਕਿ ਨਹੀਂ? ਸਿੱਧੀਆਂ ਮਾਰੀਆਂ, ਵੇਖੋ ਭੱਜ ਭੱਜ ਕੇ ਅਸੀਂ ਆਪਣੀ ਜਾਨ ਬਚਾਈ। ਦੇਸੀ ਕੱਟੇ ਇੱਕੋ ਨਾਲੀ।
ਤਰੀਕੇ ਨਾਲ ਹੋ ਗਿਆ
ਉਹੀ ਸਾਰਾ ਕਰਨ ਲੱਗਾ ਇਹਨੂੰ ਮੈਂ।
ਅੰਮ੍ਰਿਤਸਰ ਦੇ ਵਿੱਚ ਤਿੰਨ ਚਾਰ ਜਗ੍ਹਾ, ਤਿੰਨ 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 ਮੈਂ ਪੁੱਛ ਲਿਆ ਬੰਦਾ ਹੀ
ਦੋ ਮਰ ਗਏ ਆ, ਚਾਰ ਜ਼ਖਮੀ ਹੋਏ, ਜਿਨ੍ਹਾਂ ਚ ਦੋ ਮਰ ਗਏ। ਉਹ ਦੋ ਅੰਦਰ ਹੀ ਕਹਿੰਦੇ ਉਹ।
ਕਪਾਲ ਸਿੰਘ ਜੀ, ਪਿੰਡ ਕਾਕੜ ਤਰੀਨ ਜੀ।
ਕਿਹੜਾ ਪਿੰਡ ਹੈ ਜੀ? ਭਾਜੀ, ਕੀ ਗੱਲ ਹੋਈ ਹੈ ਜੀ?
ਗੱਲ ਇਹ ਵੀ ਉਹਨਾਂ ਦਾ 40-45 ਸਾਲ ਪੁਰਾਣਾ ਉਹਨਾਂ ਦਾ ਵਟਾਂਦਰਾ ਹੋਇਆ ਸੀਗਾ ਤੇ ਜਿਨ੍ਹਾਂ ਨਾਲ ਵਟਾਂਦਰਾ ਸੀ ਇਹ ਜੱਟ ਸੀ, ਉਹ ਮਜਬੀ ਸਿੱਖ ਸੀਗੇ।
ਜੀ ਜੀ
ਤੇ ਉਹ ਜਦੋਂ ਵਟਾਂਦਰਾ ਹੋਇਆ ਜੀ, ਉਹਨਾਂ ਆਣ ਕੇ ਪੈਲੀ ਵਾਹਤੀ, ਇਹਨਾਂ ਗੱਲਬਾਤ ਕਰਨੇ ਗਏ ਆ। ਉਹਨਾਂ ਦੇ ਕੋਲ 2 ਨੰਬਰ ਦੇ ਹਥਿਆਰ ਸੀ, ਪਿਸਟਲ ਵਗੈਰਾ ਸੀਗਾ ਤੇ ਉਹਨਾਂ ਗੱਲ ਨਹੀਂ ਇਹਨਾਂ ਦੀ ਸੁਣੀ ਤੇ ਪਿਸਟਲ ਦੀਆਂ ਗੋਲੀਆਂ ਲਾਪੇ ਮਾਰਨ।
ਜੀ
ਇੱਕ ਵਾਰੀ ਤੇ ਉਹ ਭੱਜ ਗਏ ਆ, ਇੱਕ ਵਾਰੀ ਭੱਜ ਗਏ ਤੇ ਇੱਕ ਗੱਡੀ ਇਹਨਾਂ ਦੇ ਮਨ 'ਚ ਆਪਦੀ ਇਹ ਖਲੋ ਗਏ ਆ।
ਅੱਛਾ। ਹੂੰ
ਜਦੋਂ ਇਹਨਾਂ ਕੋਲ ਸੋਟਾ ਸੀ, ਇੱਕੋ ਹੀ ਬਸ ਸੋਟਾ ਹੀ ਕਹਿ ਸਕਦੇ ਹਾਂ ਸਿੰਪਲ, ਕੋਈ ਇਹ ਲੜਨ ਤੇ ਗਏ ਨਹੀਂ, ਕੁਦਰਤੀ ਇਹਨਾਂ ਕੁ ਤੇ ਹੁੰਦੀ ਆ ਡਾਂਗ ਡੂੰਗ ਬੰਬੀ ਤੇ ਪਈ ਹੁੰਦੀ ਸੱਪ ਸੁੱਪ ਕਰਕੇ। ਇਹਨਾਂ ਜਦੋਂ ਡਾਂਗ ਲੈ ਕੇ ਭੱਜੇ, ਉਹ ਭੱਜੇ ਪਿਸਟਲ ਲੈ ਕੇ ਭੱਜ ਗਏ ਇੱਕ ਵਾਰੀ ਜੀ। ਇੱਕ ਗੱਡੀ ਉਤਰੀ, ਉਹਦੇ ਵਿੱਚ 12 ਬੋਰ 315 ਹਥਿਆਰ ਲੈ ਕੇ ਉਤਰੇ, ਇਹਨਾਂ ਨੂੰ ਪਤਾ ਨਹੀਂ ਸੀ ਕੋਈ।
ਹੂੰ
2-4 ਕਿੱਲੇ ਤੇ ਕਿੱਲੇ ਡੇਢ ਕਿੱਲੇ ਤੋਂ ਮੁੜ ਕੇ ਫਾਇਰਿੰਗ ਉਹਨਾਂ ਕੀਤੀ ਆ ਤੇ ਤਿੰਨ ਬੰਦੇ ਫੱਟੜ ਕਰਤੇ, ਦੋ ਮੌਕੇ ਤੇ ਮੌਤ ਹੋ ਗਈ।
ਕਿੰਨੀਆਂ ਗੋਲੀਆਂ ਚੱਲੀਆਂ ਜੀ?
ਗੋਲੀਆਂ ਦਾ ਜੀ ਕੋਈ ਅੰਤ ਨਹੀਂ ਕਿੰਨੀ ਚੱਲੀ।
ਤੇ ਕਿੰਨੇ ਲੋਕ ਹੈਗੇ ਸੀ ਜਿਨ੍ਹਾਂ ਵੱਲੋਂ ਗੋਲੀਆਂ ਚੱਲੀਆਂ?
ਜਿਹੜੀ ਗੋਲੀ ਚਲਵਾਉਣ ਵਾਲੇ ਆ ਉਹ ਘੱਟੋ ਘੱਟ ਹੋਣੇ 20-25 ਜਣੇ।
ਪਲੈਨਿੰਗ ਦੇ ਨਾਲ ਆਏ ਸੀ?
ਹਾਂਜੀ, ਪਲੈਨਿੰਗ ਦੇ ਨਾਲ ਆਏ।
ਤੇ ਇਹ ਜ਼ਖਮੀ ਕਿੰਨੇ ਹੋਏ ਆ ਜੀ ਹੁਣ?
ਇਹ ਜ਼ਖਮੀ ਤਿੰਨ ਜਣੇ ਹੋਏ ਆ ਜੀ।
ਕਿੰਨੇ ਬੰਦੇ ਮੌਤ ਹੋਈ? ਕਿੰਨੇ ਦੀ ਹੋਈ ਹੈ?
ਡੈਥ ਦੋ ਜਣੇ ਦੀ ਹੋਈ ਆ।
ਜਿਹੜੇ ਡੈਥ ਹੋਈ ਆ, ਇਹ ਵਿਆਹੇ ਆ?
ਹਾਂਜੀ, ਵਿਆਹੇ ਆ ਜੀ, ਬੱਚਿਆਂ ਵਾਲੇ ਆ।
ਨਾਮ ਕੀ ਉਹਨਾਂ ਦੇ?
ਇੱਕ ਦਾ ਨਾਮ ਬਲਵੰਤ ਸਿੰਘ ਹੈ ਜੀ ਤੇ ਇੱਕ ਦਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਜੀ।
ਜਿਹੜੇ ਜ਼ਖਮੀ ਉਹਨਾਂ ਦਾ ਨਾਮ ਕੀ ਹੈ?
ਇੱਕ ਦਾ ਨਾਮ ਜਗਤਾਰ ਸਿੰਘ ਆ ਔਰ ਤੇ ਇੱਕ ਦਾ ਨਾਮ ਬਲਜੀਤ ਸਿੰਘ ਆ ਤੇ ਇੱਕ ਦਾ ਨਾਮ ਨਿਰਮਲ ਸਿੰਘ ਆ।
ਇਹ ਆਪਣੇ ਖੇਤ
ਇੱਕੋ ਪਰਿਵਾਰ ਚੋਂ ਨੇ ਜਿਹਨੇ ਸੱਤ
ਇੱਕੇ ਪਰਿਵਾਰ ਚੋਂ ਆ ਜੀ, ਸ਼ਰੀਕਾ ਬਰਾਦਰੀ ਆ ਜੀ ਇਹਨਾਂ ਦੀ।
ਤੇ ਇਹ ਆਪਣੇ ਖੇਤਾਂ 'ਚ ਕੰਮ ਕਰਦੇ ਪਏ ਸਨ?
ਹਾਂਜੀ, ਇਹ ਆਪਦੇ ਖੇਤਾਂ 'ਚ ਕੰਮ ਕਰਦੇ। ਜਿਹੜਾ ਬਲਵੰਤ ਸਿੰਘ ਡੈਥ ਹੋਈ ਆ, ਉਹਦੇ ਆਪਣੇ ਪਰਿਵਾਰ ਝੋਨਾ ਲਾਉਣ ਵਾਲੇ ਬੰਦੇ ਉਹਨਾਂ ਦੀ ਚਾਹ ਲੈ ਕੇ ਗਿਆ ਇਹ, ਉਹਦੇ ਵੇਖ ਕੇ ਖਲੋ ਗਿਆ ਜੀ, ਉਹਦੇ ਦਿਲ ਦੇ ਉੱਤੇ ਵੱਜੀ ਹੈ ਗੋਲੀ।
ਹੂੰ ਅੱਛਾ, ਉਹਦਾ ਕੋਈ ਝਗੜਾ ਹੈਗਾ ਸੀ ਇਸ ਤਰ੍ਹਾਂ?
ਕੋਈ ਕਿਸੇ ਦਾ ਕੋਈ ਝਗੜਾ ਨਹੀਂ, ਉਹਨਾਂ ਦਾ ਵੀ ਨਹੀਂ ਕੋਈ ਝਗੜਾ।
ਅੱਛਾ,
ਹਾਂਜੀ, ਜਦੋਂ ਗੋਲੀ ਵੱਜੀ ਉਹਨਾਂ ਦਾ ਕਿਸੇ ਦਾ ਕੋਈ ਝਗੜਾ ਨਹੀਂ ਕਿਸੇ ਨਾਲ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਮੰਗ ਇਹ ਵੀ ਜੀ ਉਹਨਾਂ ਦੇ ਜੋ ਵੀ ਹੈਗੇ ਬੰਦਿਆਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਕੋਈ ਉੱਥੇ ਵੀਡੀਓ ਕਿਸੇ ਨੇ ਬਣਾਈ ਹੈ ਗੁਰਜੋ ਗੋਲੀ ਗੋਲੀ ਚੱਲੀ?
ਨਹੀਂ ਜੀ, ਵੀਡੀਓ ਕੋਈ ਪਤਾ ਨਹੀਂ ਲੱਗਾ ਜੀ। ਅਸੀਂ ਆਪ ਉੱਥੇ ਖੁਦ ਮੌਜੂਦ ਹਾਂ, ਅਸੀਂ ਤਾਂ ਆਪ ਲੁਕੇ ਹਾਂ ਜੀ।
ਪਿੰਡ ਦੇ ਹੀ ਆ ਬੰਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਜੀ?
ਨਹੀਂ ਜੀ, ਉਹ ਸ਼ਹਿਰ ਦੇ ਆ, ਮਜਬੀ
ਉਹ ਸ਼ਹਿਰ ਦੇ ਕਿੱਥੋਂ ਦੇ ਨੇ?
ਤੇ ਤੁਹਾਡਾ ਕਿਹੜਾ ਪਿੰਡ ਹੈ ਜੀ?
ਸਿੱਖ ਹੈ। ਸਾਡਾ ਪਿੰਡ ਕਾਕੜੀ ਹੈ ਜੀ।
ਲੋਕੋ ਕੇ?
ਹਾਂਜੀ ਹਾਂਜੀ, ਲੁੱਪ ਗਏ। ਹਾਂਜੀ।
ਕੀ ਗੱਲ ਹੋਈ ਹੈ ਜੀ?
ਗੱਲ ਪੈਲੀ ਵਟਾਈ ਆ, 40 ਸਾਲ ਹੋ ਗਏ ਵਾਹੁੰਦਿਆਂ ਨੂੰ।
ਜੀ।
ਇਹ ਕਿਹੜਾ ਗਮਾਨਪੁਰੇ ਦਾ ਮਜਬੀ ਸਿੰਘ ਆ।
ਹੂੰ
ਇਹਨਾਂ ਬੰਦੇ ਲਿਆਂਦੇ 30 40 ਬੰਦੇ, ਚਾਰ ਗੱਡੀਆਂ।
ਪੰਜ ਛੇ ਹਥਿਆਰ ਉਹਨਾਂ, ਦੋ 315 ਦਨਾਲੀਆਂ, ਪਿਸਤੌਲ ਆ। ਅਸੀਂ ਡੱਕਦੇ ਰਹੇ, ਬਸ ਗੋਲੀਆਂ ਸਿੱਧੀਆਂ ਮਾਰੀ ਗਏ ਆ। ਅਸੀਂ ਆਪ ਗੱਡੀ ਦੇ ਓਹਲੇ ਹੋ ਕੇ ਭੱਜੇ ਤੇ।
ਕਿੰਨੀਆਂ ਗੋਲੀਆਂ ਚਲਾਈਆਂ ਹੋਣਗੀਆਂ?
ਗੋਲੀਆਂ ਦਾ 50 60 ਫੈਲ ਹੋਏ ਕਿ ਪਿੰਡੋਂ ਜਾਂਦੇ ਮੁੰਡੇ ਉਹਨਾਂ ਨੂੰ ਵੀ ਠੋਕੀ ਆਉਂਦੇ ਰਹੇ।
ਕੋਈ ਪੈਲੀ ਤੇ ਝਗੜਾ ਸੀ?
ਪੈਲੀ ਵਟਾਂਦਰਾ ਸੀ, ਝਗੜਾ ਵੀ ਕੋਈ ਨਹੀਂ ਸੀ।
ਤੇ ਕਿੰਨੇ ਜਾਣਿਆਂ ਦੀ ਡੈਥ ਹੋ ਗਈ ਹੈ?
ਦੋਵਾਂ ਜਣਿਆਂ ਦੀ ਡੈਥ ਹੋ ਗਈ।
ਤੇ ਜ਼ਖਮੀ ਕਿੰਨੇ ਨੇ?
ਤਿੰਨ ਜ਼ਖਮੀ।
ਜ਼ਖਮੀ ਤਿੰਨ ਨਹੀਂ ਆ, ਪੰਜ ਜ਼ਖਮੀ ਆ।
ਕੀ ਪੁਲਿਸ ਮੌਕੇ ਪਹੁੰਚੀ ਉੱਥੇ?
ਪੁਲਿਸ ਪੰਜ।
ਜ਼ਖਮੀ ਕਿੰਨੇ ਨੇ? ਪੰਜ ਜ਼ਖਮੀ ਨੇ।
ਹਾਂ, ਇੱਕ ਅਜੇ ਪਿੰਡ ਆ, ਤਿੰਨ ਇੱਥੇ ਆ।
ਅੱਛਾ, ਪੰਜ ਜਣੇ ਜ਼ਖਮੀ ਹੋਏ ਆ।
ਦੋ ਉੱਥੇ ਲੋਕ
ਹਾਂ, ਦੋ ਹੀ ਇੱਥੇ ਹਿਸਾਬ ਨਾਲ, ਚਾਰ ਇੱਥੇ ਆ ਤੇ ਇੱਕ ਉੱਥੇ ਆ ਜੇ।
ਕੀ ਮੰਗ ਕੀ ਕਰਦੇ ਨੇ ਪੁਲਿਸ ਨੂੰ?
ਮੰਗ ਆਈਆਂ ਨੇ ਵੀ ਪਰਚੇ ਹੋਣੇ ਚਾਹੀਦੇ ਉਹਨਾਂ ਦੇ, ਨਜਾਇਜ਼ ਹਥਿਆਰ ਆ।
ਨਜਾਇਜ਼ ਹਥਿਆਰ ਹੀ ਉਹਨਾਂ ਦੇ ਸਾਰੇ।
ਕੌਣ ਸੀ ਉਹ?
ਮਜਬੀ, ਸਾਰੇ ਮਜਬੀ।
ਨਹੀਂ ਨਹੀਂ, ਪਿੰਡ ਦੇ ਹੀ ਨੇ?
ਨਹੀਂ, ਗਮਾਨਪੁਰੇ ਦੇ ਆ।
ਉਹ ਗਮਾਨਪੁਰੇ ਦੇ ਨੇ।
ਤੇ ਇਹ ਜਿਹੜੇ ਮੁੰਡੇ ਲੈਂਦੇ ਕਿੱਥੋਂ ਲੈਂਦੇ ਗਏ ਸੀ?
ਕੋਈ ਝਗੜਾ ਸੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਫਿਰ ਗੋਲੀ ਕਿਉਂ ਚਲਾਤੀ ਉਹਨਾਂ ਨੇ?
ਗੋਲੀ ਅਸੀਂ ਤਾਂ ਡੱਕਣ ਦੇ ਆ, ਤੂੰ ਤੂੰ ਮੈਂ ਮੈਂ ਤਾਂ ਹੁੰਦੀ ਆ, ਉਹਨੇ ਜਦੋਂ ਗੋਲੀ ਚਲਾ ਤੇ ਸਾਡੇ ਢਾਉਂਦੇ ਢਾਉਂਦੇ ਰੱਜੇ ਸ਼ਰਾਬ ਨਾਲ ਸੀ।
ਅੱਛਾ, ਸ਼ਰਾਬ ਪੀਤੀ ਉਹਨਾਂ ਨੇ।
ਹਾਂ।
ਠੀਕ। ਇਹੀ ਪੁੱਛਣਾ ਸੀ।
ਹਾਂਜੀ ਭਾਜੀ।
ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਸਭ ਤੋਂ ਪਹਿਲਾਂ।
ASI Bhupinder Singh.
ਹਾਂਜੀ, ਕੀ ਮਾਮਲਾ ਹੈ ਤੇ ਕਿੱਥੋਂ ਦਾ?
ਇਹ ਮਾਮਲਾ ਲੋਪੋਕੇ ਲਾਗੇ ਕਾਕੜ ਤਰੀਨ ਪਿੰਡ, ਕੋਈ ਇਹਨਾਂ ਦੀ ਲੜਾਈ ਪੈਲੀ ਝਗੜੇ ਤੋਂ ਹੋਈ ਆ
ਹੂੰ
ਇੱਧਰ ਵੇਖ ਕੇ ਜੀ।
ਤੇ ਉਹਨਾਂ ਜਾ ਕੇ ਇਹਨਾਂ ਦੇ ਇਹ ਗੱਲਬਾਤ ਕਰਨ ਆਏ ਨੇ, ਉਹ ਕਹਿੰਦੇ ਗੋਲੀਆਂ ਚਲਾਤੀਆਂ।
ਹੂੰ ਤੇ ਕਿੰਨੇ ਜਣਿਆਂ ਦੀ ਡੈਥ
ਕਿੰਨੀਆਂ ਗੋਲੀਆਂ?
ਸਾਨੂੰ ਇਹ ਪਤਾ ਲੱਗਾ ਦੋ ਜਣੇ ਦੀ ਡੈਥ ਹੋ ਗਈ ਹੈ ਤੇ ਜ਼ਖਮੀ ਅੰਦਰ ਹੈਗੇ ਤਿੰਨ ਕਿ ਚਾਰ ਅੰਦਰ ਜ਼ਖਮੀ ਨੇ।
ਹੋਈ? ਕਿੰਨੇ ਜਣਿਆਂ ਦੀ ਡੈਥ ਹੋਈ ਹੈ ਜੀ? ਤੇ ਜ਼ਖਮੀ ਕਿੰਨੇ ਆ? ਤੇ ਪਤਾ ਲੱਗਾ ਗੋਲੀਆਂ ਕਿੰਨੀਆਂ ਚੱਲੀਆਂ ਜੀ?
ਨਹੀਂ, ਇਸ ਬਾਰੇ ਆਈ ਆਪਾਂ ਚੌਂਕੀ ਇਲਾਕੇ ਚੋਂ ਆਏ ਨਾ, ਇੱਥੇ ਦੀ ਪ੍ਰੋਟੈਕਸ਼ਨ ਵਾਸਤੇ ਆਏ।
ਅੱਛਾ, ਓਕੇ।
ਅਸੀਂ ਥਾਣਾ ਕੰਟੋਨਮੈਂਟ ਤੋਂ ਆਏ ਹਾਂ।
ਮਾਹੌਲ ਬਿਲਕੁਲ ਸ਼ਾਂਤ ਹੈ।
ਮਾਹੌਲ ਬਿਲਕੁਲ ਸ਼ਾਂਤ।
ਜਿਨ੍ਹਾਂ ਦੀ ਡੈਥ ਹੋਈ, ਨਾਮ ਕੀ ਉਹਨਾਂ ਦਾ?
ਹਾਂਜੀ,
ਨਾਮ ਕੀ ਜਿਨ੍ਹਾਂ ਦੀ ਡੈਥ ਹੋਈ ਹੈ?
ਨਾ ਇਹ ਗੁਰਪ੍ਰੀਤ ਸਿੰਘ ਹੈ, ਮਤਲਬ ਗੁਰਪ੍ਰੀਤ ਸਿੰਘ ਸਨ of Gurbachan Singh, ਪਿੰਡ ਕਾਕੜ ਤਰੀਨ, ਥਾਣਾ ਲੋਪੋਕੇ, ਅੰਮ੍ਰਿਤਸਰ।
ਤੇ ਦੂਜੇ ਦਾ?
ਦੂਜਾ ਨਾਮ ਬੇਅੰਤ ਸਿੰਘ ਸਨ of Karnail Singh. ਇਹ ਚਾਚੇ ਤਾਇਆਂ ਦੇ ਹੈਗੇ ਨੇ ਜੀ।
ਠੀਕ।
ਤੇ ਜ਼ਖਮੀ
ਕੀ ਜ਼ਮੀਨ
ਆਪਸੀ ਰੰਜਿਸ਼
ਜ਼ਖਮੀ ਹੈਗੇ।
ਨੂੰ ਲੈ ਕੇ ਜੀ ਝਗੜਾ ਜੀ?
ਹੁਣ ਸਾਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਨਹੀਂ ਹੈ, ਤਫਤੀਸ਼ ਤੇ ਪਤਾ ਲੱਗੇਗਾ ਅਗਲੀ ਜਾਣਕਾਰੀ।
ਅੱਛਾ, ਠੀਕ ਹੈ ਜੀ।
ਅਸੀਂ ਲੋਕਲ ਆਏ ਨਾ ਪੁਲਿਸ।
ਸਰ, ਜ਼ਖਮੀ ਕਿੰਨੇ ਨੇ ਤੇ ਮੌਤ ਕਿੰਨੇ ਜਣੇ ਦੀ ਹੋ ਗਈ ਹੈ?
ਚਾਰ ਜਣੇ ਜ਼ਖਮੀ ਹੈ ਤੇ ਦੋ ਜਣੇ ਦੀ ਡੈਥ ਹੋ ਚੁੱਕੀ।
ਤੇ ਕੀ ਗੋਲੀਆਂ ਕਿੰਨੀਆਂ ਚੱਲੀਆਂ ਸੀ?
ਖਲੋ ਜਾ ਯਾਰ।
ਕਿਹਾ ਜਾ ਰਿਹਾ ਕਿ ਇੱਕ ਧਿਰ ਕੋ ਜ਼ਿਆਦਾ।
ਨਹੀਂ, ਇਹਦੇ ਬਾਰੇ ਸਾਨੂੰ ਨਹੀਂ ਪਤਾ ਜੀ, ਲੋਕਲ ਪੁਲਿਸ ਆ, ਅਸੀਂ ਪ੍ਰੋਟੈਕਸ਼ਨ ਵਾਸਤੇ ਆਏ ਥਾਣਾ ਕੰਟੋਨਮੈਂਟ ਤੋਂ।
ਹਾਂਜੀ ਜੀ, ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੋਣੀ ਕੁਛ ਨਾ ਕੁਛ ਪੁਲਿਸ ਨੇ ਵੀ ਉੱਥੇ ਪਹੁੰਚੋ ਦੀ ਵੀ ਹੈ।
ਇਹ ਲੋਪੋਕੇ ਥਾਣਾ ਆਪਾਂ ਆਪਣੇ ਇਲਾਕੇ ਦੀ ਕੋਈ ਸ਼ਾਂਤੀ ਬਹਾਲ ਰਹੇ ਹੋਵੇ, ਕੋਈ ਹੋਰ ਗੱਲਬਾਤ ਨਾ ਹੋਵੇ, ਪ੍ਰੋਟੈਕਸ਼ਨ ਵਾਸਤੇ ਆਏ ਹਾਂ।
ਹਾਂ ਹਾਂ, ਇਸ ਇੱਥੇ ਦੋ ਜਣੇ ਦੀ ਮੌਤ ਕਲੀਅਰ ਹੋ ਗਈ ਹੈ।
ਹਾਂਜੀ, ਦੋ ਦਿਨ ਕਲੀਅਰ ਹੋ ਗਈ।
ਸਰ, ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕੋਈ?
ਨਹੀਂ, ਇਹਦੇ ਬਾਰੇ ਸਾਨੂੰ ਨਹੀਂ ਪਤਾ, ਇਹ ਤਾਂ ਥਾਣੇ ਦੇ ਸੰਬੰਧਿਤ ਥਾਣਾ ਉਹ ਦੱਸੋ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ, ਤਫਤੀਸ਼ ਕਰਕੇ।
ਤਾਂ ਬਿਲਕੁਲ ਇਹ ਪੁਲਿਸ ਜਿਹੜੇ ਇੱਥੋਂ ਦੀ ਲੋਕਲ ਪੁਲਿਸ ਹੈ ਉਹਨਾਂ ਨੂੰ।